ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਨਹੀਂ ਹੁੰਦਾ, ਸਤਿ ਸ਼੍ਰੀ ਅਕਾਲ ਹੁੰਦਾ। ਅਸੀਂ ਆ ਗਏ ਆਪਣੇ ਇੱਕ ਨਵੇਂ ਵਲੌਗ ਦੇ ਨਾਲ ਲੈ ਕੇ। ਜਿਵੇਂ ਅਸੀਂ ਤੁਹਾਨੂੰ ਕਿਹਾ ਹੀ ਸੀ, ਵਾਅਦਾ ਕੀਤਾ ਸੀ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਸਾਡੇ ਪਿੰਡ ਦਾ ਇਤਿਹਾਸਿਕ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੱਧਸਰ ਅਲਹੋਰਾ ਸਾਹਿਬ। ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਿੱਧਸਰ ਅਲਹੋਰਾ ਸਾਹਿਬ। ਆਓ ਗੁਰੂ ਘਰ ਦੇ ਦਰਸ਼ਨ ਕਰੀਏ, ਨਾਲ ਆਪਾਂ ਇਸ ਦੇ ਇਤਿਹਾਸ ਬਾਰੇ ਵੀ ਗੱਲ ਕਰਾਂਗੇ। ਅੱਜ ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਇਹ ਬਹੁਤ ਹੀ ਸੁੰਦਰ ਬਣਿਆ ਹੋਇਆ ਹੈ। ਦਰਬਾਰ ਸਾਹਿਬ ਦੇ ਅੰਦਰ ਸੰਗਤਾਂ ਦੇ ਬੈਠਣ ਬੈਠ ਕੇ ਕੀਰਤਨ ਸੁਣਨ ਲਈ ਬਹੁਤ ਖੁੱਲ੍ਹੀ ਜਗ੍ਹਾ ਹੈ। ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦੇ ਅੰਦਰ ਸਾਰੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲੱਗੀਆਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਬਹੁਤ ਹੀ ਸੋਹਣੇ ਢੰਗ ਨਾਲ ਸੁਰੱਖਿਆ ਦਾ ਧਿਆਨ ਰੱਖ ਕੇ ਕੀਤਾ ਗਿਆ ਹੈ, ਜੋ ਕਿ ਅੱਜ ਦੇ ਸਮੇਂ ਵਿੱਚ ਬਹੁਤ ਜ਼ਰੂਰੀ ਹੈ। ਇੱਥੇ ਹਰ ਸਮੇਂ ਅਖੰਡ ਜੋਤ ਚੱਲਦੀ ਹੈ ਅਤੇ ਨਾਲ ਹੀ ਮਹਾਰਾਜ ਜੀ ਦਾ ਸੁੱਖ ਆਸਣ ਸਥਾਨ ਹੈ। ਗੁਰੂ ਘਰ ਦੇ ਸੇਵਾਦਾਰ ਵੀ ਬਹੁਤ ਨਿੱਘੇ ਸੁਭਾਅ ਦੇ ਹਨ। ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣ ਤੋਂ ਬਾਅਦ ਅਸੀਂ ਲਿਆ ਪ੍ਰਸ਼ਾਦ।
ਦਰਬਾਰ ਸਾਹਿਬ ਤੋਂ ਬਾਹਰ ਆਉਂਦਿਆਂ ਹੀ ਨਾਲ ਹੀ ਅੰਗੀਠਾ ਸਾਹਿਬ ਹੈ, ਜਿਸ ਦੀ ਬਹੁਤ ਸੁੰਦਰ ਉਸਾਰੀ ਕੀਤੀ ਗਈ ਹੈ। ਇਹ ਸਥਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਇੱਥੇ ਚੋਲਾ ਛੱਡ ਕੇ ਗਏ ਸਨ। ਉਹਨਾਂ ਦਾ ਸੰਸਕਾਰ ਇਸ ਸਥਾਨ 'ਤੇ ਕੀਤਾ ਗਿਆ ਸੀ। ਇਸ ਦਾ ਇਸ ਦੀ ਇਮਾਰਤ ਦੇਖਣ ਯੋਗ ਹੈ। ਇਹ ਬਹੁਤ ਸੁੰਦਰ ਸਜਿਆ ਹੋਇਆ ਹੈ। ਆਓ ਹੁਣ ਦਰਸ਼ਨ ਕਰਦੇ ਹਾਂ ਲੰਗਰ ਹਾਲ ਦੇ। ਇੱਥੇ ਗੁਰੂ ਦਾ ਲੰਗਰ ਅਟੂਟ ਵਰਤਦਾ ਹੈ। ਆਓ ਇਸ ਦੇ ਇਤਿਹਾਸ ਬਾਰੇ ਗੱਲ ਕਰੀਏ। ਸੰਗਤ ਜੀ, ਇਸ ਸਥਾਨ 'ਤੇ ਜੋ ਸਮਾਧ ਬਣੀ ਹੋਈ ਹੈ, ਇਹ ਬਾਬਾ ਸਿੱਧ ਜੀ ਦੀ ਹੈ। ਬਾਬਾ ਜੀ ਦਾ ਪਿੰਡ ਅਗੌਲ ਸੀ। ਹਰ ਰੋਜ਼ ਦੀ ਤਰ੍ਹਾਂ ਬਾਬਾ ਜੀ ਮੱਝਾਂ ਚਾਰਦੇ ਸਨ। ਕੁਝ ਚੋਰਾਂ ਨੇ ਬਾਬਾ ਜੀ ਦਾ ਸੀਸ ਕੱਟ ਦਿੱਤਾ ਅਤੇ ਬਾਬਾ ਜੀ ਦੀ ਧੜ ਚੋਰਾਂ ਨਾਲ ਲੜਦੀ ਰਹੀ ਇਸ ਸਥਾਨ 'ਤੇ ਪਹੁੰਚ ਗਈ। ਫਿਰ ਚੋਰਾਂ ਨੇ ਬਾਬਾ ਜੀ ਨੂੰ ਜੀ ਤੋਂ ਮਾਫੀ ਮੰਗੀ। ਅੰਤ ਬਾਬਾ ਜੀ ਦੀ ਧੜ ਠੰਡੀ ਹੋ ਗਈ। ਇੱਥੇ ਨੇੜੇ ਬਾਰਾਂ ਪਿੰਡਾਂ ਦੇ ਖੈਰੇ ਗੋਤ ਦੇ ਜ਼ਿਮੀਂਦਾਰਾਂ ਨੇ ਬਾਬਾ ਸਿੱਧ ਜੀ, ਜੋ ਕਿ ਖੈਰੇ ਗੋਤ ਦੇ ਹੀ ਸਨ, ਇਹਨਾਂ ਦੀ ਧੜ ਦਾ ਸੰਸਕਾਰ ਕਰਕੇ ਸਿੱਧ ਪੁਰਸ਼ ਜਾਣ ਕੇ ਸਮਾ ਸਮਾਧ ਬਣਾ ਕੇ ਪੂਜਣ ਲੱਗੇ। ਸਮਾਂ ਬੀਤਦਾ ਗਿਆ, ਬਹੁਤ ਸਾਰੇ ਮਹਾਂਪੁਰਸ਼ ਇੱਥੇ ਰਹਿ ਕੇ। ਪਿੰਡ ਅਲਹੋਰਾ ਅਤੇ ਇਲਾਕੇ ਦੀ ਸਮੂਹ ਸਾਧ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਸ਼੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਵੀਹ ਸਾਲ ਪਰਮ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੇ ਅਸਥਾਨ ਧਬਲਾਨ ਸਾਹਿਬ ਗੁਰੂ ਘਰ ਦੀ ਤਨ ਮਨ ਧਨ ਨਾਲ ਸੇਵਾ। ਪਰਮ ਸੰਤ ਮਹਾਰਾਜ ਜੀ ਰਾੜਾ ਸਾਹਿਬ ਵਾਲਿਆਂ ਨੇ ਪ੍ਰਸੰਨਤਾ ਦੇ ਘਰ ਵਿੱਚ ਆ ਕੇ ਸੰਤ ਬਾਬਾ ਸੁਖਦੇਵ ਸਿੰਘ ਜੀ ਨੂੰ ਇਹ ਵਰ ਦਿੱਤੇ ਕਿ ਤੁਸੀਂ ਪਿਛਲੀ ਉਮਰ ਵਿੱਚ ਇਕੱਲੇ ਨਹੀਂ ਰਹੋਗੇ, ਕਿਸੇ ਵੀ ਪਦਾਰਥ ਦਾ ਘਾਟਾ ਨਹੀਂ ਰਹੇਗਾ, ਇੱਥੇ ਵੀ ਰਾਜ, ਪਰਲੋਕ ਵਿੱਚ ਵੀ ਰਾਜ ਕਰੋਗੇ। ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਅਲਹੋਰਾ ਸਾਹਿਬ ਦੀ ਪਵਿੱਤਰ ਧਰਤੀ ਤੇ ਆਪਣੇ ਚਰਨ ਪਾਏ। ਉਸ ਸਮੇਂ ਇਸ ਸਥਾਨ ਤੇ ਛੋਟਾ ਜਿਹਾ ਦਰਬਾਰ ਸਾਹਿਬ ਸੀ ਅਤੇ ਚਾਰ ਪੰਜ ਕਮਰੇ ਸਨ। ਸੰਤ ਮਹਾਰਾਜ ਜੀ ਨੇ ਇਸ ਧਰਤੀ ਦੀ ਕਾਇਆ ਹੀ ਪਲਟ ਦਿੱਤੀ ਸੀ। ਇਸ ਧਰਤੀ ਨੂੰ ਸੱਚਖੰਡ ਬੈਕੁੰਠ ਬਣਾ ਦਿੱਤਾ। ਥੋੜ੍ਹੇ ਹੀ ਸਮੇਂ ਵਿੱਚ ਬਹੁਤ ਸੁੰਦਰ ਦਰਬਾਰ ਸਾਹਿਬ, ਗੁਰੂ ਕਾ ਲੰਗਰ, ਵਿਸ਼ਾਲ ਦੀਵਾਨ ਹਾਲ, ਸਰੋਵਰ ਭੋਰਾ ਸਾਹਿਬ, ਸੰਗਤਾਂ ਲਈ ਰਿਹਾਇਸ਼ੀ ਕਮਰੇ, ਬਾਰ੍ਹਵੀਂ ਤੱਕ ਸਕੂਲ, ਹਸਪਤਾਲ ਆਦਿ ਬਣਾਏ ਗਏ ਸਨ ਅਤੇ ਹੋਰ ਇਮਾਰਤਾਂ ਬਣ ਰਹੀਆਂ ਹਨ। ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ ਰਹਿੰਦੀਆਂ ਹਨ। ਨਿਤਨੇਮ ਅਨੁਸਾਰ ਸਵੇਰੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ। ਸ਼ਾਮ ਨੂੰ ਸ਼ਬਦ ਕੀਰਤਨ ਅਤੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਹੁੰਦੀ ਹੈ ਅਤੇ ਦੁਪਹਿਰ ਦੋ ਵਜੇ ਬੱਚਿਆਂ ਨੂੰ ਕੀਰਤਨ ਵੀ ਸਿਖਾਇਆ ਜਾਂਦਾ ਹੈ। ਹੁਣ ਇਸ ਸਥਾਨ ਦੀ ਸੇਵਾ ਮੌਜੂਦਾ ਮੁਖੀ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਕਰਵਾ ਰਹੇ ਹਨ ਅਤੇ ਉਹਨਾਂ ਦੀ ਦੇਖ ਰੇਖ ਹੇਠ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਬਹੁਤ ਸੁਚੱਜੇ ਢੰਗ ਨਾਲ ਹੋ ਰਹੇ ਹਨ। ਹਰ ਸਾਲ ਸੰਤਾਂ ਦੀ ਬਰਸੀ ਬਹੁਤ ਸ਼ਰਧਾ ਨਾਲ ਮਨਾਈ ਜਾਂਦੀ ਹੈ। ਲਓ ਜੀ, ਹੁਣ ਆਪਾਂ ਕਰਦੇ ਹਾਂ ਆਪਣੇ ਵਲੌਗ the and. Hope ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਇਆ ਹੋਵੇ। ਉਦੋਂ ਤੱਕ ਲਈ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।